ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਨਾਲ ਨਰਾਇਣ ਮੇਰਾ, ਜਮਦੂਤ ਨਾ ਆਵੈ ਨੇਰਾ। ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੀ ਸੱਚ ਸਾਖੈ। ਨਾਲ ਨਰਾਇਣ ਮੇਰਾ, ਜਮਦੂਤ ਨਾ ਆਵੈ ਨੇਰਾ। ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੀ ਸੱਚ ਸਾਖੈ। ਗੁਰ ਪੂਰੈ ਪੂਰੀ ਕੀਤੀ, ਦੁਸ਼ਮਨ ਮਾਰ ਵਡਾਰੇ। ਸਗਲੇ ਦਾਸ ਕੋ ਸੁਮਤ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ। ਨਾਨਕ ਪ੍ਰਭ ਸਰਨਾਏ, ਜਿਨ ਸਗਲੇ ਰੋਗ ਮਿਟਾਏ। ਰੱਬ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ। ਨਾਨਕ ਪ੍ਰਭ ਸਰਨਾਏ, ਜਿਨ ਸਗਲੇ ਰੋਗ ਮਿਟਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ। ਨਾਲ ਨਰਾਇਣ ਮੇਰਾ ਜਮ ਦੂਤ ਨ ਆਵੈ ਨੇਰਾ। ਕੰਠ ਲਾਏ ਪ੍ਰਭ ਰਾਖੈ ਸਤ ਗੁਰ ਕੀ ਸੱਚ ਸਾਖੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਜਜਨ ਭਜਨ ਮਮ ਖਾਲਸਾ, ਖਾਲਸਾ ਪੂਜ ਵਜੋਗ। ਦਾਸ ਗੋਬਿੰਦ ਸਿੰਘ ਫਤਿਹ ਖਾਲਸਾ, ਦਰਸ ਪਾਰਸ ਮਿਟੈ ਸੋਗ। ਦਰਸ ਪਰਸ ਮਿਟੈ ਸੋਗ। ਵਾਹਿਗੁਰੂ ਸਾਹਿਬ ਜੀ। ਸਵਈਆ। ਚਿਤ ਮੈਂ ਜਿਨ ਧਿਆਨ ਧਰਿਓ, ਛਿਤ ਕੈ ਸੋ ਸ੍ਰੀ ਪਤ ਲੋਕੈ ਕੋ ਛਟਕਿਓ। ਚਿਤ ਮੈਂ ਜਿਨ ਧਿਆਨ ਧਰਿਓ, ਹਿਤ ਕੈ ਸੋ ਸ੍ਰੀ ਪਤ ਲੋਕੇ ਕੋ ਛਟਕਿਓ। ਪਗ ਰੂਪ ਜੋ ਅਟਕਿਓ ਪ੍ਰਭ ਸੋ ਕਬ ਸਿਆਮ ਕੈ ਪਲ ਸੋ ਨਾ ਟਿਕਿਓ। ਅਟਕਿਓ ਜੋ ਪ੍ਰੇਮ ਸੋ ਬੇਦ ਕੈ ਲੋਗ ਚਲਿਓ। ਤਿਨ ਕੋ ਨਾ ਕਿਨੀ ਹਟਕਿਓ। ਜੇ ਨੈਕ ਬਰੋਧ ਹੀਓ ਛਟਕਿਓ, ਨਰ ਸੋ ਸਾਬੀ ਭੂ ਮੋ ਪਟਕਿਓ। ਜੇ ਨੈਕ ਬਰੋਧ ਹੀਓ ਛਟਕਿਓ, ਨਰ ਸੋ ਸਾਬੀ ਭੂ ਮੋ ਪਟਕਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।